ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮਨਸੂਰਪੁਰ ਤੋਂ ਸੁੱਚਾ ਰਾਮ ਲੰਬੜਦਾਰ ਪੁਰਜ਼ੋਰ ਬੇਨਤੀ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਤਹਿਸੀਲ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਜਿਹੜੇ ਪੌਦੇ ਆ ਉਹ ਲਗਾਏ ਜਾਣ, ਕਿਉਂਕਿ ਜਿਹੜੀ ਆਕਸੀਜਨ ਆ, ਜਿਸ ਹਿਸਾਬ ਨਾਲ ਆਬਾਦੀ ਵੱਧ ਰਹੀ ਆ, ਉਸ ਹਿਸਾਬ ਨਾਲ ਆਕਸੀਜਨ ਬਹੁਤ ਜ਼ਿਆਦਾ ਘਟ ਗਈ ਆ। ਜਿਹੜਾ ਆਉਣ ਵਾਲਾ ਟਾਈਮ ਆ, ਉਹ ਬਹੁਤ ਹੀ ਜ਼ਿਆਦਾ ਨਾਜ਼ੁਕ ਆਉਣ ਵਾਲਾ ਆ। ਤੇ ਜੇ ਇਹੀ ਹਾਲ ਰਿਹਾ ਤੇ ਜਿਹੜਾ ਪੰਜਾਬ ਆ, ਉਹ ਬੰਜਰ ਬਣ ਜਾਊਗਾ। ਇਸ ਕਰਕੇ ਬੇਨਤੀ ਆ ਕਿ ਹਰ ਪਰਿਵਾਰ ਦੇ ਵਿੱਚੋਂ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਜਿੰਨੇ ਮੈਂਬਰ ਆ, ਉਹ ਸਾਰੇ ਇੱਕ ਇੱਕ ਬੂਟਾ ਲਾਉਣ। ਜੇ ਸਾਰੇ ਨਹੀਂ ਲਾ ਸਕਦੇ, ਪਰਿਵਾਰ ਵਿੱਚੋਂ ਇੱਕ ਬੰਦਾ ਤਾਂ ਬੂਟਾ ਲਾਜ਼ਮੀ ਲਾਵੇ, ਜਿਹਦੇ ਨਾਲ ਜਿਹੜਾ ਪੰਜਾਬ ਦਾ ਭਵਿੱਖ ਉਹ ਬਚਾਇਆ ਜਾ ਸਕੇ। ਇਹ ਬਹੁਤ ਹੀ ਜ਼ਰੂਰੀ ਗੱਲ ਆ, ਇਹਦੇ ਤੇ ਸਾਰੇ ਲੋਕਾਂ ਨੂੰ ਗੌਰ ਕਰਨਾ ਚਾਹੀਦਾ।
ਜਿਸ ਹਿਸਾਬ ਨਾਲ ਲੋਕਾਂ ਦੇ ਪਿੰਡਾਂ ਵਿੱਚ ਲੰਗਰ ਵੀ ਬੂਟਿਆਂ ਦਾ ਲਾ ਰਹੇ ਆ, ਕੜ੍ਹੀ ਚੌਲ ਦਾ ਵੀ ਲੰਗਰ ਲਾ ਰਹੇ ਆ ਔਰ ਬੂਟਿਆਂ ਦਾ ਵੀ ਲੰਗਰ ਲੱਗ ਰਿਹਾ।
ਬਹੁਤ ਵਧੀਆ ਗੱਲ ਹੈ ਜੀ। ਇਹ ਜਿਹੜੇ ਬੂਟਿਆਂ ਦੇ ਲੰਗਰ ਲੱਗਦੇ ਆ ਨਾ, ਇਹ ਕਹਿ ਲਓ ਵੀ ਅਸੀਂ ਆਪਣੇ ਲਈ ਨਹੀਂ, ਆਪਣੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਅਸੀਂ ਉਹਨਾਂ ਨੂੰ ਬਚਾਉਣ ਲਈ ਕਰ ਰਹੇ ਹਾਂ ਜੋ ਵੀ ਕਰ ਰਹੇ ਹਾਂ।
ਜਿਹੜੇ ਨੌਜਵਾਨ ਲੜਕੇ ਲੜਕੀਆਂ, ਉਹਨਾਂ ਨੂੰ ਕੀ ਮੈਸੇਜ ਹੈ?
ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਉਹਨਾਂ ਨੂੰ ਇਹੀ ਹੈ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਫਿਊਚਰ ਦੇ ਵਿੱਚ ਉਹ ਕੁਝ ਕਰਕੇ ਦਿਖਾਓ ਜੋ ਤੁਹਾਨੂੰ, ਤੁਹਾਡੇ ਮਾਪਿਆਂ ਨੂੰ ਤੁਹਾਡੇ ਤੇ ਫਖਰ ਹੋਵੇ, ਤੇ ਨਾਲ ਦੀ ਨਾਲ ਜਿਹੜਾ ਪੰਜਾਬ ਆ, ਪੰਜਾਬ ਦੇ ਇੰਡੀਆ ਆ, ਇੰਡੀਆ ਨੂੰ ਤੇ ਪੰਜਾਬ ਨੂੰ, ਤੁਹਾਡੇ ਜ਼ਿਲ੍ਹੇ ਨੂੰ, ਤੁਹਾਡੀ ਤਹਿਸੀਲ ਨੂੰ, ਤੁਹਾਡੇ ਪਿੰਡ ਨੂੰ ਤੁਹਾਡੇ ਤੇ ਮਾਣ ਹੋਵੇ।